ਮੋਰ ਪੈਰਾਂ ਤੋਂ ਤੇ ਗੱਡੀ ਟਾਇਰਾਂ ਤੋਂ ਮਾਰ ਖਾ ਜਾਂਦੀ ਹੈ, ਤੇ ਜਦੋਂ ਟਾਇਰ ਗੱਡੀ ਦੇ ਨਵੇਂ ਲੱਗ ਜਾਣ ਫਿਰ ਗੱਡੀ ਬਹਿ ਜਾ ਬਹਿ ਜਾ ਕਰਾਉਂਦੀ ਹੈ, ਖੜਾਵਾ ਗੱਡੀ ਦਾ ਬਦਲ ਜਾਂਦਾ ਹੈ। ਤੇ ਗੱਲਬਾਤ ਉਹੀ ਹੈ, ਚਾਰੇ ਟਾਇਰ ਟਰੈਕਟਰ ਦੇ ਨਵੇਂ ਨੇ, ਪੰਦਰਾਂ ਮਾਡਲ ਬਾਈ ਹਨਾ?
ਸਤਾਰਾਂ ਜੀ, ਸਤਾਰਾਂ।
ਇਕੱਤੀ ਸੌ ਮੌਕੇ ਤੇ ਸਕੀਮ ਦੇਣੀ ਹੈ ਮਿੱਤਰੋ, ਪੂਰੇ ਤਿੰਨ ਲੱਖ ਦਾ ਟਰੈਕਟਰ ਬਣੂ, ਪੰਦਰਾਂ ਹਜ਼ਾਰ ਮੈਂ ਚੱਕ ਦਿੰਨਾ। ਆਪਾਂ ਲੋਨ ਤਾਂ ਕਰਵਾ ਦਿੰਦੇ ਟਰੈਕਟਰਾਂ ਤੇ?
ਹਾਂ ਜੀ ਹਾਂ, ਪਹਿਲਾਂ ਵੀ ਕਰਵਾਇਆ, ਜਿਹੜੇ ਵਿੱਚ ਉਹਨਾਂ ਨੇ ਕਰਵਾ ਕੇ ਦਿੱਤੇ।
ਅੱਛਾ, ਆਪਾਂ ਲੋਨ ਹੁਣ ਵੀ ਕਰਵਾਵਾਂਗੇ?
ਹਾਂਜੀ। ਹਾਂ ਜੀ ਹਾਂ, ਲੋਨ ਵੀ ਕਰਵਾ।
ਕਿੰਨੇ ਮਾਡਲ ਤੋਂ ਲੈ ਕੇ ਕਿੰਨੇ ਤੱਕ ਕਰਵਾ ਦਿੰਦੇ ਹੋ?
ਬਾਰਾਂ ਤੇਰਾਂ ਮਾਡਲ ਉੱਪਰ ਹੁੰਦਾ ਜੀ।
ਬਾਰਾਂ ਤੇਰਾਂ ਮਾਡਲ ਤੋਂ ਉੱਪਰ ਹਰੇਕ ਤੇ ਹੋ ਜੂਗਾ?
ਹਾਂ ਹਾਂ ਹੋਰ।
ਓਕੇ। ਅੱਛਾ, ਇਹ ਵੀਹ ਮਾਡਲ ਹੈ।
ਇਹਦੇ ਵੀ ਨਾਲ ਦੇ ਟਾਇਰ ਪਝੱਤਰ ਅੱਸੀ ਪੈਸੇ ਪਏ ਆ।
ਕਿੰਨਾ ਕੁ ਚੱਲਿਆ ਹੋਣਾ ਫਿਰ ਇਹ ਹੁਣ ਤੱਕ?
ਇਹ ਹਜ਼ਾਰ ਘੰਟੇ ਤੇ ਹਜ਼ਾਰ ਗਿਆਰਾਂ ਸੌ ਘੰਟਾ ਹੋਊਗਾ।
ਹਜ਼ਾਰ ਗਿਆਰਾਂ ਸੌ ਘੰਟਾ ਚੱਲਿਆ ਹੋਇਆ।
ਹਾਂਜੀ। ਇਹਦੇ ਵੀ ਇਹਦੇ ਵੀ ਘੋੜਾ, ਬੈਂਪਰ, ਕਨੋਪੀ, ਛਤਰੀ, ਇਹਦੇ ਵੀ ਸਮਾਨ ਸਾਰਾ ਉੱਦਾਂ ਹੀ।
ਟਾਇਰ ਵੀ ਹਾਂ ਰਿਮਾਂ ਰੁਮਾਂ ਦਾ ਟਰੈਕਟਰ ਚੰਗਾ ਇਹ ਵੀ ਪਿਆ ਹਨਾ।
ਹਾਂਜੀ, ਇਹ ਵੀ ਫਸਟ ਓਨਰ ਹੀ ਆ ਜੀ।
ਅੱਛਾ, ਇਹ ਵੀ ਫਸਟ ਓਨਰ ਹੈ।
ਹਾਂਜੀ ਹਾਂਜੀ।
ਇਹ ਇਹਦੀ ਕੀ ਡਿਮਾਂਡ ਆ ਬਾਈ?
ਇਹ ਚਾਰ ਲੱਖ ਰੁਪਏ ਦਾ ਬਾਈ।
ਤਿੰਨ ਲੱਖ ਦਾ ਲੋਨ ਹੋ ਜੂ, ਚਾਰ ਲੱਖ ਦਾ ਆਪਾਂ ਟਰੈਕਟਰ ਦੇ ਦਾਂਗੇ।
ਹਾਂਜੀ, ਤਿੰਨ ਤੋਂ ਤਿੰਨ ਤੋਂ ਵੱਧ ਹੀ ਹੋ ਜੂ, ਤਿੰਨ ਤਾਂ ਆਪਾਂ ਘੱਟ ਤੋਂ ਘੱਟ ਕਹਿੰਦੇ, ਤਿੰਨ ਤੋਂ ਵੱਧ ਹੀ ਹੋ ਜੂ।
ਯਾਨੀ ਕਿ ਲਓ ਵੀ ਮਿੱਤਰੋ, ਅੱਜ ਫੇਰ ਆਪਾਂ ਪਿੰਡ farwahi ਦੇ ਵਿੱਚ ਪਹੁੰਚ ਗਏ, ਬਾਈ ਰਾਮ ਦੇ ਘਰੇ ਪਹੁੰਚ ਗਏ। ਤੁਹਾਨੂੰ ਸਾਰਿਆਂ ਨੂੰ ਹੀ ਪਤਾ ਹੈ ਵੀ ਇੱਕੀ ਸੌ ਰੁਪਏ ਵਾਲੀ ਸ਼ਗਨ ਸਕੀਮ ਕਾਫੀ ਜ਼ਿਆਦਾ ਬਾਈ ਦੀ ਵਾਇਰਲ ਹੋਈ ਸੀ। ਬਾਈ ਨੇ ਇਹ ਆਫਰ ਦਿੱਤਾ ਸੀ ਦੀਵਾਲੀ ਤੇ, ਕਹਿੰਦਾ ਜਿਹੜਾ ਵੀ ਕਿਸਾਨ ਭਰਾ ਕੋਈ ਵੀ ਟਰੈਕਟਰ ਖਰੀਦ ਕੇ ਲੈ ਕੇ ਜਾਊ, ਚਾਹੇ ਛੋਟਾ ਚਾਹੇ ਵੱਡਾ, ਵੀ ਆਪਾਂ ਸੌਦਾ ਹੋਣ ਤੋਂ ਬਾਅਦ ਇੱਕੀ ਸੌ ਰੁਪਿਆ ਨਗਦ ਰਾਸ਼ੀ ਉਹਨੂੰ ਦੇਣੀ ਦੇਣੀ ਹੈ। ਅੱਜ ਗੱਲ ਇਹ ਹੈ ਮਿੱਤਰੋ ਵੀ ਆਪਾਂ ਇਹ ਸਕੀਮ ਹਾਲੇ ਵੀ ਬੰਦ ਨਹੀਂ ਕਰਨੀ। ਇਹ ਸਕੀਮ ਬਾਈ ਨੂੰ ਪੁੱਛਾਂਗੇ, ਕੋਸ਼ਿਸ਼ ਕਰਾਂਗੇ ਗੁਰਪੁਰਬ ਤੱਕ ਤਾਂ ਲੈ ਕੇ ਜਾਵਾਂਗੇ ਸਕੀਮ ਨੂੰ, ਜੇ ਅੱਗੇ ਵੀ ਹੋਈ ਤਾਂ ਵੀ ਤੁਹਾਡਾ ਨਾ ਬਹੁਤ ਵੱਡਾ ਫਾਇਦਾ ਕਰਵਾ ਕੇ ਜਾਵਾਂਗੇ ਟਰੈਕਟਰਾਂ ਨਾਲ। ਅੱਜ ਬਾਈ ਨੇ ਫੇਰ ਘਰ ਭਰਤਾ। ਪੁਰਾਣੇ ਸਟਾਕ ਦੇ ਵਿੱਚੋਂ ਲਗਭਗ ਦੋ ਚਾਰ ਟਰੈਕਟਰਾਂ ਨੂੰ ਛੱਡ ਕੇ ਬਾਕੀ ਸਾਰੇ ਟਰੈਕਟਰ ਨਵੇਂ ਨੇ, ਤੇ ਇਕੱਲੇ ਇਕੱਲੇ ਟਰੈਕਟਰ ਦੀ ਜਾਣਕਾਰੀ ਪੁੱਛਾਂਗੇ, ਨਾਲੇ ਉਹੀ ਬਾਈ ਰਾਮ ਨੂੰ ਦੁਬਾਰੇ ਤੁਹਾਡੇ ਰੂਬਰੂ ਕਰਦੇ ਆਂ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ, ਹੋਰ
ਪਹਿਲਾਂ ਤਾਂ ਇੱਕੀ ਸੌ ਵਾਲੀ ਸ਼ਗਨ ਸਕੀਮ ਕਿਵੇਂ ਚੱਲੀ?
ਬਹੁਤ ਵਧੀਆ ਚੱਲੀ ਜੀ, ਬਹੁਤ ਰਿਸਪੌਂਸ ਦਿੱਤਾ ਲੋਕਾਂ ਨੇ, ਆਪਾਂ ਵੀ ਸਾਰਿਆਂ ਸਾਥ ਦਿੱਤਾ ਜਿੰਨਾ ਆਪਣਾ ਉਹਨਾਂ ਨੇ ਦਿੱਤਾ।
ਵਧੀਆ ਰਹੀ? ਠੀਕ ਹੈ ਜੀ, ਬਹੁਤ ਵਧੀਆ ਚਾਹੀਦਾ ਵੀ ਆ ਹਨਾ।
ਹਾਂਜੀ,
ਤੇ ਬਾਈ ਇੱਕੀ ਸੌ ਵਾਲੀ ਸ਼ਗਨ ਸਕੀਮ ਆਪਾਂ ਬੰਦ ਨਹੀਂ ਕਰਨੀ, ਕਿੰਨੇ ਟਾਈਮ ਤੱਕ ਹੋਰ ਚਲਾ ਦਈਏ?
ਨਹੀਂ ਕਰਦੇ ਜੀ। ਤੁਸੀਂ ਦੇਖੋ, ਆਪਾਂ ਤਾਂ ਲੰਬੀਆਂ ਆਫਰਾਂ ਦੇ ਦਿੰਦੇ ਹੈਗੇ।
ਮੈਂ ਕਿਹਾ ਵੀ ਅੱਗੇ ਨਾ ਗੁਰਪੁਰਬ ਆ ਰਿਹਾ।
ਉਹ ਤਾਂ ਨੇੜੇ ਲੱਗ ਗਿਆ, ਲੋਹੜੀ ਤੱਕ ਹੀ ਕਰ ਦੋ ਫਿਰ।
ਹਾਂ, ਲੋਹੜੀ ਤੱਕ
ਹੋਰ ਜਿਹੜਾ ਕੋਈ ਘਰੋਂ ਲੈ ਕੇ ਜਾਊ ਲੋਹੜੀ ਤੱਕ ਹੀ।
ਫਿਰ ਆਇਆ, ਜੇ ਲੰਮਾ ਸਮਾਂ ਥੋੜਾ ਜਿਹਾ ਆਪਣੇ ਰੱਖਿਆ ਫਿਰ ਇੱਕੀ ਸੌ ਤੋਂ ਵਧਾ ਕੇ ਹੁਣ ਇਕੱਤੀ ਸੌ ਕਰ ਦੋ।
ਹਾਂ, ਇਕੱਤੀ ਸੌ ਕਰ ਦੋ, ਇਕੱਤੀ ਸੌ ਕਰ ਦੋ, ਸਹੀ ਆ।
ਹੈਂ, ਸਹੀ ਆ? ਚੱਕੋ ਮਿੱਤਰੋ, ਇਹ ਤੁਹਾਡਾ ਤਾਂ ਰੇਵੜੀਆਂ ਦਾ ਹੱਲ ਕਰਤਾ, ਤੇ ਮੂੰਗਫਲੀ ਵੀ ਤੁਹਾਡੀ ਇਕੱਤੀ ਸੌ ਦੇ ਵਿੱਚ ਵਧੀਆ ਆ ਜਾਣੀ ਹੈ, ਰੇਵੜੀਆਂ ਵੀ ਵਧੀਆ ਆ ਜਾਣੀਆਂ ਨੇ, ਬੱਚੇ ਖੁਸ਼ ਕਰ ਹੀ ਦੇਣੇ ਆ।
ਹਾਂਜੀ,
ਐਡਵਾਂਸ ਸਕੀਮ ਦੇਤੀ। ਬਈ ਆਪਾਂ ਅੱਜ ਕਿੰਨੇ ਟਰੈਕਟਰ ਦਿਖਾਵਾਂਗੇ?
ਦਿਖਾ ਦਾਂਗੇ ਬਾਰਾਂ ਤੇਰਾਂ ਜੀ, ਕੁਛ ਦੋਸਤ ਮਿੱਤਰ ਲੈ ਕੇ ਗਏ ਹੁਣ ਦੋ ਚਾਰ।
ਅਸਾਂ ਕਿਵੇਂ ਕਿਰਾਏ ਤੇ ਆ ਸੌਦਾ ਮੰਗ ਕੇ ਲੈ ਕੇ ਸੀਜ਼ਨ ਕਰਕੇ?
ਨਹੀਂ, ਕੰਮ ਕਾਰ ਵਾਸਤੇ ਬਸ ਲੈ ਜਾਂਦੇ। ਹਾਂ ਹਾਂਜੀ ਹਾਂਜੀ
ਓਕੇ ਬਈ, ਆਪਾਂ ਸ਼ੁਰੂਆਤ ਕਰਦੇ ਹਾਂ ਅੱਠ ਸੌ ਪਚਵੰਜਾ ਤੋਂ।
ਹਾਂਜੀ।
ਕੱਲੇ ਕੱਲੇ ਦੀ ਡਿਟੇਲ, ਰੇਟ ਵਾਜਬੀ ਰੱਖਣਾ, ਇਕੱਤੀ ਸੌ ਤਾਂ ਵਿੱਚ ਜੋੜੇ ਵੀ ਨਾ, ਠੀਕ ਹੈ ਜੀ।
ਉਹ ਤਾਂ ਜੋੜਨੇ ਨਹੀਂ ਹੈਗਾ ਜੀ। ਹੂੰ।
ਤੇ ਲੈ ਇਹ ਤੋਂ ਆ ਜਾਓ ਆਪਾਂ, ਕਿੰਨਾ ਮਾਡਲ ਆ?
ਇਹ ਦੋ ਹਜ਼ਾਰ ਸਤਾਰਾਂ ਮਾਡਲ ਹੈ ਜੀ।
ਸਤਾਰਾਂ ਮਾਡਲ ਹੈ, ਚਾਰੇ ਟਾਇਰ ਨਵੇਂ ਨੇ, ਹੈਗੇ ਵੀ ਚਾਰੇ ਪੋਲੋ ਦੇ ਨੇ ਬਈ।
ਹਾਂਜੀ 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 ਹਾਂਜੀ।
ਹੈ ਮਾਰਕਾ ਚਾਰਾਂ ਦੇ ਨਹੀਂ ਮਟਿਆ।
ਨਹੀਂ ਜੀ,
ਚਾਰੇ ਟਾਇਰਾਂ ਦੀ ਕੀ ਕੀਮਤ ਹੋਣੀ ਹੈ ਜੇ ਆਪਾਂ ਗੱਲ ਕਰੀਏ ਅੱਜ ਪਵਾਉਣੇ ਹੋਣ ਕਿਸੇ ਭਰਾ ਨੇ?
ਜੱਜ ਪਾਉਣ ਹੁਣ ਸਤਵੰਜਾ ਅਠਵੰਜਾ ਹਜ਼ਾਰ ਦੇਵਾਂਗੇ ਅੱਜ।
ਸਤਵੰਜਾ ਅਠਵੰਜਾ ਹਜ਼ਾਰ ਦੀ।
ਹੂੰ,
ਓਕੇ, ਵਿੱਚ ਇਹ ਲਾ ਲਈਏ ਵੀ ਕੁਛ ਦੋ ਜਣੇ ਜਾਣਗੇ, ਉਹ ਪਾਰਟੀ ਵੀ ਕਰਨਗੇ, ਸੱਠ ਹਜ਼ਾਰ ਚ ਪੈ ਜਾਣੇ ਆ।
ਸੱਠ ਹਜ਼ਾਰ ਚ ਪੈ ਜਾਣੇ ਜੀ।
ਸੱਠ ਹਜ਼ਾਰ ਦੇ ਚਾਰੇ ਟਾਇਰ ਲਾ ਦਈਏ।
ਹਾਂਜੀ, ਸਤਾਰਾਂ ਜੀ, ਨੰਬਰ ਪੰਜਾਬ।
ਮਾਡਲ ਹੈਗਾ ਸਤਾਰਾਂ ਤੇ ਨੰਬਰ ਪੰਜਾਬ, ਫਸਟ ਪਾਰਟੀ ਹੋਊ ਬਈ।
ਹਾਂਜੀ ਹਾਂਜੀ।
ਕੰਡੀਸ਼ਨ ਦਾ ਓਰੀਜਨਲ ਹੈ?
ਓਰੀਜਨਲ ਜੀ, ਓਰੀਜਨਲ।
ਕੀ ਡਿਮਾਂਡ ਹੈ ਟਰੈਕਟਰ ਦੀ?
ਬਸ ਡਿਸਕਾਊਂਟ ਦਾ ਜਿਹੜਾ ਹੈਗਾ ਹੈਗਾ ਜੀ ਚਾਰ ਲੱਖ ਪਚਾਨਵੇਂ ਹਜ਼ਾਰ ਪਚਾਨਵੇਂ ਹਜ਼ਾਰ ਦਾ ਜੀ।
ਚਾਰ ਲੱਖ ਪਚਾਨਵੇਂ ਹਜ਼ਾਰ ਦਾ ਆਪਾਂ ਦਵਾਂਗੇ।
ਹਾਂਜੀ।
ਇਹਦੇ ਵਿੱਚ ਮਾਣ ਤਾਣ ਕਿੰਨਾ ਕੁ ਕਰਾਂਗੇ?
ਬਸ ਘਰ ਆਇਆ ਦਾ ਚਾਹ ਪਾਣੀ ਵਾਲੇ ਬਸ ਪੀਂਦੇ ਪੀਂਦੇ ਜਿਹੜਾ ਦੋ ਚਾਰ ਹਜ਼ਾਰ ਉਹੀ ਆ,
ਠੀਕ ਆ।
ਲੰਬਾ ਨਹੀਂ ਹੈਗਾ ਕੋਈ।
ਤੇ ਲੈ ਮਿੱਤਰੋ, ਆਜੋ ਕਰਾਂ ਸਵਰਾਜ ਅੱਠ ਸੌ ਪਚਵੰਜਾ, ਪੰਜਾਬ ਨੰਬਰ, ਫਸਟ ਪਾਰਟੀ, ਚਾਰੇ ਟਾਇਰ ਨਵੇਂ ਨੇ। ਆਮ ਹੀ ਸਾਡੇ ਸੱਜਣ ਕਹਿ ਦਿੰਦੇ ਆ ਵੀ ਮੋਰ ਪੈਰਾਂ ਤੋਂ ਤੇ ਗੱਡੀ ਟਾਇਰਾਂ ਤੋਂ ਮਾਰ ਖਾ ਜਾਂਦੀ ਹੈ, ਤੇ ਜਦੋਂ ਟਾਇਰ ਗੱਡੀ ਦੇ ਨਵੇਂ ਲੱਗ ਜਾਣ ਫਿਰ ਗੱਡੀ ਬਹਿ ਜਾ ਬਹਿ ਜਾ ਕਰਾਉਂਦੀ ਹੈ, ਖੜਾਵਾ ਗੱਡੀ ਦਾ ਬਦਲ ਜਾਂਦਾ।
ਹੂੰ।
ਤੇ ਗੱਲਬਾਤ ਉਹੀ ਹੈ, ਚਾਰੇ ਟਾਇਰ ਟਰੈਕਟਰ ਦੇ ਨਵੇਂ ਨੇ, ਪੰਦਰਾਂ ਮਾਡਲ ਬਾਈ ਹਨਾ?
ਸਤਾਰਾਂ ਜੀ, ਸਤਾਰਾਂ।
ਸਤਾਰਾਂ ਮਾਡਲ ਹੈ, ਚਾਰ ਲੱਖ ਪਚਾਨਵੇਂ ਹਜ਼ਾਰ ਡਿਮਾਂਡ ਹੈ, ਮੌਕੇ ਤੇ ਹੂ ਮਾਰਦਾ।
ਹਾਂਜੀ, ਬਸ ਮੰਨ ਲਓ।
ਓਕੇ, ਤੇ ਜਿਹੜਾ ਇੱਧਰਲੇ ਪਾਸੇ ਖੜਾ ਵੀ ਆ ਅੱਠ ਸੌ ਪਚਵੰਜਾ,
ਇਹ ਦੋ ਦੋ ਹਜ਼ਾਰ ਅੱਠ ਮਾਡਲ, ਇਹ ਵੀ ਸਾਰਾ ਜੈਨੂਅਨ ਆ ਜੀ,
ਅੱਛਾ, ਇਹ ਵੀ ਸਾਰਾ ਓਰੀਜਨਲ ਹੈ।
ਸਮੇਤ ਮਗਰਾੜਾਂ ਤੱਕ।
ਓਕੇ ਬਾਈ, ਆ ਆ ਰਿਮ ਚੈੱਕ ਕਰ ਬਾਈ, ਦੇਖ
ਦੋ ਹਜ਼ਾਰ ਅੱਠ ਮਾਡਲ ਕਰ ਸਾਰਾ ਜੈਨੂਅਨ ਜੀ,
ਲੈ, ਕੰਡੀਸ਼ਨ ਦਾ ਚੈੱਕ ਕਰਾ। ਇੱਧਰ ਵੀ ਆ ਕਰਵਾਇਓ ਲਿੰਕਾਂ ਲੁੰਕਾਂ ਸਾਰੀ ਚੈੱਕ।
ਸਾਰੇ ਲਿੰਕ ਨਾਲ ਮੁਰਾੜ ਮਰੂੜ ਵਿੱਚੋਂ ਵੀ ਆਦੇ ਸਾਰੇ ਉਦਾਂ ਹੀ।
ਅੱਛਾ,
ਕਿਰਲੋਸਕਰ ਇੰਜਨ ਦੇ ਵਿੱਚ, ਤੇਲ ਬ੍ਰੇਕਾਂ 'ਚ।
ਇਹਦੀ ਬਾਈ ਕੀ, ਇਹਦਾ ਨੰਬਰ ਕਿੱਥੋਂ ਦਾ ਹੋਊ? ਸੱਚ,
ਇਹ ਵੀ ਪੀ ਬੀ ਗਿਆਰਾਂ ਪਟਿਆਲਾ ਜੀ।
ਪਟਿਆਲੇ ਦਾ ਨੰਬਰ ਹੈ।
ਹਾਂਜੀ।
ਓਕੇ, ਕੰਡੀਸ਼ਨ ਤਾਂ ਸਾਰਾ ਓਰੀਜਨਲ ਹੀ ਹੈ।
ਸਾਰਾ ਇਹ ਤਾਂ ਬੈਂਪਰ ਬੈਂਪਰ ਵੀ ਨਾਲ ਦੇ ਜਮੀ ਨਵਾਂ ਜੀ, ਬੈਂਪਰ ਵੀ ਨਾਲ ਦੇ, ਸਾਰਾ ਕੁਝ ਦਾ ਬੈਂਪਰ ਵੀ ਨਹੀਂ ਪੇਂਟ ਕਰਾਇਆ ਹੋਇਆ।
ਚੱਲ ਚਲਾ ਵੀ ਦਾ ਟਰੈਕਟਰ ਕਿਵੇਂ ਆ? ਅੱਛਾ, ਤੇ ਇਹਦੀ ਕੀ ਡਿਮਾਂਡ ਰੱਖੀ ਹੈ ਬਾਈ?
ਹੂੰ। ਇਹ ਬਸ ਤਿੰਨ ਲੱਖ ਪੰਦਰਾਂ ਹਜ਼ਾਰ ਦਾ ਦੇ ਦਾਂਗੇ।
ਤਿੰਨ ਲੱਖ ਤੇ ਪੰਦਰਾਂ ਹਜ਼ਾਰ ਦਾ?
ਹਾਂਜੀ।
ਪੰਦਰਾਂ ਵੀ ਚੱਕ ਦੇ ਉੱਪਰਲਾ।
ਕਾਹਨੂੰ ਫਿਰ ਬਾਲੇ ਪਹਿਲਾਂ ਹੀ ਜਾਇਜ਼ ਦੱਸਿਆ, ਕੋਈ ਪੰਜ ਚਾਰ ਹਜ਼ਾਰ ਘਰ ਐਨ ਮਾਨਤਾਨ ਕਰ ਦਾਂਗੇ।
ਹਾਂ, ਕੁਛ ਨਹੀਂ ਹੁੰਦਾ, ਇਕੱਤੀ ਸੌ ਮੌਕੇ ਤੇ ਸਕੀਮ ਦੇਣੀ ਆ ਮਿੱਤਰੋ, ਪੂਰੇ ਤਿੰਨ ਲੱਖ ਦਾ ਟਰੈਕਟਰ ਬਣੂ, ਪੰਦਰਾਂ ਹਜ਼ਾਰ ਮੈਂ ਚੱਕ ਦਿੰਨਾ। ਪਿੰਡ farwahi ਦੇ ਵਿੱਚ। ਬਾਈ ਐਂ ਦੱਸ, ਆਪਣਾ ਘਰ ਕਿੱਥੇ ਚ ਪੈ ਜਾਂਦਾ?
ਇਹ farwahi ਤੋਂ ਸੇਖੇ ਨੂੰ ਰੋਡ ਜਾਂਦਾ, ਸੇਖੇ ਤੋਂ ਬਾਹਰ ਨਿਕਲ ਸਰ ਜਦੋਂ ਮਰਜ਼ੀ ਪੁੱਛ ਲਓ, ਰਾਮ ਦੇ ਘਰੇ ਜਾਣਾ ਜੀ।
ਰਾਮ ਦੇ ਘਰੇ।
ਹਾਂ, ਸੇਖੇ ਸੜਕ ਦੇ ਬਾਹਰ ਬਾਹਰ ਘਰ ਹੈ ਜੀ।
ਇੱਕ ਤੁਸੀਂ ਹੋਰ ਵੀ ਦੱਸਿਆ ਸੀ ਗੁਲਾਬ ਗੁਲਾਬ ਸਿੱਧੂ ਦੀ ਮੋਟਰ ਆਪਣੇ ਗੁਆਂਢ 'ਚ ਹੀ ਆ।
ਉਹ ਆ ਬਿਲਕੁਲ ਸਾਹਮਣੇ ਹੈ ਜੀ ਉਹ ਵੀ।
ਮਿੱਤਰੋ, ਗੁਲਾਬ ਸਿੱਧੂ ਦੀ ਮੋਟਰ ਪੁੱਛ ਕੇ ਆ ਜੇ, ਉਹਦੇ ਬਿਲਕੁਲ ਸਾਹਮਣੇ ਬਾਈ ਦਾ ਘਰ ਹੈ। ਤੇ ਅੱਠ ਮਾਡਲ ਆ ਬਾਈ, ਪੂਰੇ ਤਿੰਨ ਲੱਖ ਦਾ ਬਣੂ,
ਅੱਠ ਮਾਡਲ ਹੈ। ਹਾਂਜੀ, ਕਿਰਲੋਸਕਰ ਇੰਜਨ, ਤੇਲ ਬ੍ਰੇਕ।
ਤੇਲ ਬਰੇਕਾ।
ਹਾਂਜੀ।
ਬਾਈ ਜਿਹੜਾ ਆਹ ਖੜਾ ਫਾਰਮ ਟਰੈਕ,
ਇਹ ਦੋ ਹਜ਼ਾਰ ਨੌ ਮਾਡਲ ਹੈ ਜੀ।
ਇਹ ਹੈਗਾ ਦੋ ਹਜ਼ਾਰ ਨੌ ਮਾਡਲ, ਕੰਡੀਸ਼ਨ ਤਾਂ ਇਹ ਵੀ ਓਰੀਜਨਲ ਹੈ, ਚਾਰੇ ਟਾਇਰ ਇਹਦੇ ਵੀ ਨਵੇਂ ਵਰਗੇ ਨੇ।
ਹਾਂਜੀ। ਹਾਂਜੀ, ਵੀ ਫਸਟ ਅੰਦਰ ਹੀ ਆ। ਹਾਂਜੀ ਹਾਂਜੀ।
ਨੰਬਰ ਪੰਜਾਬ ਹੀ ਹੈ, ਸੰਗਰੂਰ ਦਾ ਨੰਬਰ ਹੈ।
ਸੰਗਰੂਰ ਜੀ। ਹੂੰ।
ਇਹ ਕਿਵੇਂ ਚੱਲ ਚਲਾਵੇ ਦਾ?
ਇਹ ਵੀ ਪੂਰਾ ਵਧੀਆ ਜੀ, ਖੁੱਲਿਆ ਖੱਲਿਆ ਨਹੀਂ ਹੋਇਆ।
ਗਾਰੰਟੀ ਫੁੱਲ ਆਪਣੀ।
ਹਾਂਜੀ ਹਾਂਜੀ।
ਤੇ ਮੇਰੇ ਕੋਲ ਗੱਲ ਹੋਰ ਕਲੀਅਰ ਕਰਿਓ, ਆਪਾਂ ਲੋਨ ਤਾਂ ਕਰਵਾ ਦਿੰਦੇ ਟਰੈਕਟਰਾਂ ਤੇ?
ਹਾਂਜੀ ਹਾਂ, ਪਹਿਲਾਂ ਵੀ ਕਰਵਾਇਆ, ਜਿਹੜੇ ਵਿੱਚ ਉਹਨਾਂ ਕਰਵਾ ਕੇ ਦਿੱਤੇ।
ਅੱਛਾ, ਆਪਾਂ ਲੋਨ ਹੁਣ ਵੀ ਕਰਵਾਵਾਂਗੇ।
ਹਾਂਜੀ ਹਾਂਜੀ ਹਾਂ, ਲੋਨ ਵੀ ਕਰਵਾ।
ਕਿੰਨੇ ਮਾਡਲ ਤੋਂ ਲੈ ਕੇ ਕਿੰਨੇ ਤੱਕ ਕਰਵਾ ਦਿੰਦੇ ਹੋ?
ਬਾਰਾਂ ਤੇਰਾਂ ਮਾਡਲ ਉੱਪਰ ਹੁੰਦਾ ਜੀ।
ਬਾਰਾਂ ਤੇਰਾਂ ਮਾਡਲ ਤੋਂ ਉੱਪਰ ਹਰੇਕ ਤੇ ਹੋ ਜਾਊਗਾ।
ਹਾਂ ਹਾਂ ਹੋਰ।
ਓਕੇ, ਇਹਦੇ ਉੱਪਰ ਬਾਈ ਕਿੰਨੇ ਕੁ ਦਾ ਹੋਊਗਾ?
ਇਹ ਨੌ ਮਾਡਲ ਤੇ ਨਹੀਂ ਹੋਣਾ ਜੀ, ਇਹ ਨੌ ਮਾਡਲ ਹੈ ਜੀ।
ਅੱਛਾ, ਨੌ ਮਾਡਲ ਹੈ ਨਾ ਇਹ। ਇਹਦਾ ਕੀ ਮੰਗਦੇ ਆਪਾਂ?
ਇਹ ਤਿੰਨ ਲੱਖ ਰੁਪਏ ਦਾ ਦੇ ਦਾਂਗੇ, ਮੰਗਦੇ ਵੱਧ ਜੀ।
ਤਿੰਨ ਲੱਖ ਤਾਂ ਦਵਾਂਗੇ, ਮੰਗਦੇ ਤਾਂ ਆਪਾਂ ਵੱਧ ਆ।
ਹਾਂ ਹਾਂ, ਟਾਇਰ ਨਵੇਂ ਚਾਰੇ ਦੇ।
ਚਾਰੇ ਟਾਇਰ ਨਵੇਂ ਨੇ, ਹਾਂ, ਛਤਰੀ ਵਗੈਰਾ ਵੀ ਨਵੀਂ ਆ, ਕੰਡੀਸ਼ਨ ਦਾ ਵੀ ਟਰੈਕਟਰ ਘੈਂਟ ਆ ਬਾਈ ਹਨਾ।
ਹਾਂਜੀ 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 ਹਾਂਜੀ।
ਤੇ ਜਿਹੜਾ ਇਧਰਲੇ ਪਾਸੇ ਖੜਾ ਵੀ ਉਨਾਹਠ ਗਿਆਰਾਂ ਆਹ?
ਇਹ ਵੀ ਬਸ ਗੁਣਾਂ ਦੀ ਗੁਥਲੀ ਹੈ ਜੀ।
ਅੱਛਾ ਜੀ, ਗੁਣਾ ਦੀ।
ਹਾਂਜੀ, ਨੜਿਨਵੇਂ ਨੜਿਨਵੇਂ ਮਾਡਲ ਹੈ ਜੀ, ਜੈਨੂਅਨ ਪਾਵਰ ਪੁਆਇੰਟ ਬਾਈ ਵਾਲਾ ਹੋਇਆ ਜੀ।
ਅੱਛਾ, ਹੂੰ, ਪੈਂਹਠ ਬਾਈ ਵਾਲਾ ਪਾਵਰ ਹੋਇਆ ਹੋਇਆ।
ਹਾਂਜੀ,
ਤੇ ਬਾਕੀ ਹੋਰ ਵੀ ਆ ਬਾਈ, ਐਚ ਐਮ ਟੀ ਆ ਦੇ
ਸਾਰਾ ਕੁਝ ਮੀ ਉਹਦੇ ਨਾਲ ਜਿਹਨੂੰ ਤੇ ਡੀ ਆਈ ਹੋਇਆ ਹੋਇਆ ਜੀ।
ਹਨਾ। ਹਾਂ, ਅੱਛਾ, ਡੀ ਆਈ ਵੀ ਹੋਇਆ ਹੋਇਆ,
ਹਾਂਜੀ, ਬਿਲਕੁਲ ਉਵੇਂ ਹੀ ਸੁੱਕਾ ਸਾਰਾ ਪੱਲਾ
ਸਿੱਧਾ ਜਮੀ ਸੁੱਕਾ ਪਿਆ ਬਾਈ ਹਨਾ।
ਤੇ ਸਾਰੇ ਰੇਨ ਵਾਲਾ ਜੀ।
ਹੂੰ,
ਨੜਿਨਵੇਂ ਮਾਡਲ ਆ,
ਬੜਕ ਮਾਰਦਾ ਪੂਰੀ।
ਪੂਰੀ ਪੂਰੀ ਜੀ।
ਕਰੀ ਸਟਾਰਟ ਇਹਨੂੰ ਬਾਈ, ਥੋੜਾ ਜਿਹਾ ਦੂਰ ਹੋ ਕੇ ਦਿਖਾਇਓ ਟਰੈਕਟਰ, ਉਹ ਸਲੈਂਸਰ ਵਗੈਰਾ ਸਾਰਾ ਵਿੱਚ ਆ ਜੀ। ਆਪਾਂ ਤਾਂ ਇਹ ਦੇਖ ਲਈਏ ਵੀ ਜੇ ਕਿਸੇ ਸੱਜਣ ਨੇ ਪੈਸੇ ਲਾਇਆ ਕਦੇ ਉਹੀ ਤਾਂ ਨਹੀਂ ਲੱਪਦੇ। ਹਾਂ, ਕਰ ਦੋ ਬੰਦ।
ਇਹ ਇਹਦਾ ਨੰਬਰ ਕਿੱਥੋਂ ਦਾ ਰਾਮ ਬਾਈ?
ਇਹ ਨੰਬਰ ਹਰਿਆਣਾ, ਪੰਜਾਬ ਚ ਨਵਾਂ ਜੀ।
ਪੰਜਾਬ ਚ ਨਾਮ ਆ।
ਨੜਿਨਵੇਂ ਮਾਡਲ ਹੈ।
ਨੜਿਨਵੇਂ ਮਾਡਲ ਹੈ।
ਹਾਂਜੀ, ਪਿੱਛੇ ਹੁੱਕ ਹੱਕ ਲਿੰਕਾਂ ਲੁੰਕਾਂ ਉਦਾਂ ਹੀ ਪਈਆਂ ਨੇ।
ਹਾਂ, ਅੱਛਾ ਜੀ, ਕੋਈ ਲੀਕਿੰਗ ਦੀ ਸਮੱਸਿਆ ਨਹੀਂ ਹੈ ਨਾ?
ਬਸ ਠੀਕ ਹੈ। ਲਿੰਕਾਂ ਗੋਡੇ ਦੇਖੋ ਨਹੀਂ ਤੋੜੇ ਭੰਨੇ ਪਏ ਹੁੰਦੇ, ਸਾਰੇ ਉਦਾਂ ਹੀ ਪਏ ਨੇ।
ਸਹੀ ਗੱਲ ਹੈ, ਸਾਂਭ ਚ ਰੱਖਿਆ ਹੋਇਆ ਬਈ ਟਰੈਕਟਰ ਇਹ।
ਹੂੰ, ਆਹ ਚੀਜ਼ਾਂ ਤੋੜ ਦਿੰਦੇ ਇਹ।
ਬਿਲਕੁਲ ਹੀ ਤੋੜਦਾ।
ਮਰਾਟ ਮਰੂਟ ਉਦਾਂ ਹੀ ਦੇਖ।
ਹੂੰ, ਇਹ ਇਹ ਨਾ ਇਦਾਂ ਉਦਾਂ ਜਿਹੜੇ ਨਾਟਕ ਕਰ ਰਹੇ ਨੇ ਲਗਭਗ ਸਤਾਨਵੇਂ ਅਠਾਨਵੇਂ ਮਾਡਲ ਖਿੰਡੇ ਹੋਏ ਮਿਲਦੇ ਹੁੰਦੇ ਆ ਹਨਾ, ਦੋ ਹਜ਼ਾਰ ਤੋਂ ਬਾਹਰ ਵਾਲੇ ਤਾਂ ਥੋੜੇ ਹੀ ਸਾਫ਼ ਮਿਲ ਜਾਂਦੇ ਆ।
ਹਾਂ ਜੀ ਹਾਂ। ਹੂੰ, ਇਹ ਨੜਿਨਵੇਂ ਮਾਡਲ ਹੈ ਜੀ।
ਨੜਿਨਵੇਂ ਮਾਡਲ ਆ।
ਟਾਇਰ ਟੂਰ ਪਝੱਤਰ ਅੱਸੀ ਪੈਸੇ ਟਾਇਰ ਨੇ ਆ, ਲੀਵਰ ਲੂਵਰ ਉਦਾਂ ਹੀ ਪਏ ਨੇ ਸਾਰੇ, ਪਲੇ ਪਲੂ ਨਹੀਂ ਹੈਗੀ ਕਿਸੇ 'ਚ ਵੀ।
ਅੱਛਾ,
ਨਹੀਂ, ਨੜਿਨਵੇਂ ਵਾਲਾ ਦਾ ਕੋਈ ਕੰਮ ਹੀ ਨਹੀਂ ਹੁੰਦਾ ਇਹ। ਲੈ ਲੈ।
ਹੂੰ, ਸਹੀ ਗੱਲ ਹੈ। ਤੇ ਬਈ ਜੇ ਗੱਲ ਕਰੀਏ ਮਗਰਾੜ ਤਾਂ ਖਾਈ ਫਿਰ ਇਧਰੋਂ ਪ੍ਰਗਟ ਆ ਦੇ ਸਾਫ ਪਿਆ, ਰਿਮਾਂ ਦਾ ਸਾਫ ਪਿਆ।
ਹਾਂਜੀ, ਸਾਰੇ ਉਹ ਆ ਵੀਰੇ, ਸਾਰੇ ਜੈਨੂਅਨ ਆ।
ਹੂੰ, ਟਾਇਰ ਵੀ ਗੁੱਡੀਅਰ ਦੇ ਨੇ, ਮੈਂ ਕਹਿੰਦਾ ਮੂਹਰਲੇ ਟਾਇਰ ਪੋਲੋ ਦੇ ਨੇ।
ਹਾਂਜੀ ਹਾਂ, ਗੁੱਡੀ ਮੂਹਰਲੇ ਬੋਲੋ ਤੇ ਪਿਛਲੇ ਗੁੱਡੀਅਰ ਦੇ ਜੀ।
ਕੀ ਡਿਮਾਂਡ ਰੱਖੀ ਆ ਬਈ ਰਾਮ ਇਹਦੀ ਆਪਾਂ ਨੇ?
ਬਸ ਵੀਰੇ ਡਿਮਾਂਡ ਤਾਂ ਦੋ ਲੱਖ ਵੀਹ ਹਜ਼ਾਰ ਦਾ ਦੇ ਦਾਂਗੇ, ਡਿਮਾਂਡ ਤਾਂ ਜਿਹੜੀ ਮਰਜ਼ੀ ਕਰਾ ਲਾ।
ਦੋ ਲੱਖ ਤੇ ਵੀਹ ਹਜ਼ਾਰ ਦਾ।
ਹਾਂ, ਡੀ ਆਈ ਹੋਇਆ, ਪਾਵਰ ਹੋਇਆ, ਨੜਿਨਵੇਂ ਮਾਡਲ, ਟਾਇਰ ਹੁੰਦੀ ਦੇ ਹੀ ਨੇ।
ਹੂੰ, ਬਿਲਕੁਲ। ਤੇ ਜਿਹੜਾ ਆ ਖੜਾ ਬਈ ਸੰਗਰੂਰ ਨੰਬਰ, ਹਾਂ ਬਵੰਜਾ, ਓਕੇ, ਬਾਈ ਮਾਡਲ ਹੈ,
ਹੂੰ, ਇਹ ਬਵੰਜਾ ਦਸ ਮਾਡਲ ਦੋ ਹਜ਼ਾਰ ਬਾਈ ਜੀ। ਹਾਂਜੀ ਹਾਂਜੀ
ਪੰਜਾਬ ਨੰਬਰ ਹੈ ਸੰਗਰੂਰ ਦਾ।
ਹਾਂ ਹਾਂ ਸੰਗਰੂਰ ਨੰਬਰ ਜੀ, ਫਸਟ ਓਨਰ। ਹਾਂਜੀ, ਇਹ ਚੌਵੀ ਪੱਚੀ ਸੌ ਘੰਟਾ ਚੱਲਿਆ ਹੋਇਆ ਜੀ।
ਕਿੰਨਾ ਕੁ ਚੱਲ ਗਿਆ ਹੁਣ ਇਹ? ਚੌਵੀ ਪੱਚੀ ਸੌ ਘੰਟਾ।
ਹਾਂਜੀ,
ਕੀ ਮੰਗ ਇਹਦਾ ਪਰ ਲੋਨ ਦੱਸੋ ਕਿੰਨੇ ਕੁ ਦਾ ਹੋਊ ਇਹਦੇ ਉੱਪਰ?
ਇਹ ਤੇ ਲੋਨ ਛੇ ਲੱਖ ਦੇ ਲਗਭਗ ਹੋ ਜੀ।
ਛੇ ਲੱਖ ਦੇ ਲਗਭਗ ਲੋਨ ਹੋ ਜੂ।
ਹਾਂਜੀ
ਘੋੜਾ ਬੰਪਰ ਵੀ ਲੱਗਿਆ ਹੋਇਆ, ਕਨੋਪੀ ਵੀ ਲੱਗੀ ਹੋਈ ਹੈ, ਸਿਸਟਮ ਦੀ ਇਕੱਲੀ ਕਮੀ ਆ ਹਨਾ।
ਹਾਂਜੀ, ਕਨੋਪੀ ਵੀ ਲੱਗੀ ਹੋਈ ਜੀ। ਬਸ ਟੈਂਕੀ ਬੰਪਰ ਘੋੜਾ ਵੀ, ਟੈਂਕੀ ਵੀ ਆ।
ਹਾਂ, ਟੈਂਕੀ ਵੀ ਆ, ਡਬਲ ਕੰਮ ਇਹ ਦਿੰਦੀ ਆ।
ਹਾਂਜੀ ਹਾਂਜੀ,
ਤੇ ਬਈ ਆਪਾਂ ਇਹਦਾ ਕੀ ਮੰਗਦੇ ਆ?
ਇਹ ਬਸ ਵੀਰੇ ਛੇ ਲੱਖ ਪਚਾਸੀ ਹਜ਼ਾਰ ਦਾ ਦੇ ਹੀ ਦੇਵਾਂਗੇ, ਹੋਰ ਮੰਗਣ ਤਾਂ ਜਿਹੜਾ ਮਰਜ਼ੀ।
ਛੇ ਲੱਖ ਤੇ ਪਚਾਸੀ ਹਜ਼ਾਰ ਦਾ, ਬਾਈ ਮਾਡਲ।
ਹਾਂ, ਬਾਈ ਮਾਡਲ। ਹਾਂਜੀ,
ਓਕੇ। ਤੇ ਜਿਹੜਾ ਇੱਧਰਲੇ ਪਾਸੇ ਕਿਹੜਾ ਪ੍ਰੀਤ ਸੱਠ ਉਣੰਜਾ ਬਾਈ?
ਇਹ ਦੋ ਹਜ਼ਾਰ ਵੀਹ ਮਾਡਲ ਹੈ ਜੀ।
ਅੱਛਾ, ਇਹ ਵੀਹ ਮਾਡਲ ਹੈ।
ਇਹਦੇ ਵੀ ਨਾਲ ਦੇ ਟਾਇਰ ਪਝੱਤਰ ਅੱਸੀ ਪੈਸੇ ਪਏ ਆ।
ਕਿੰਨਾ ਕੁ ਚੱਲਿਆ ਹੋਣਾ ਫਿਰ ਇਹ ਹੁਣ ਤੱਕ?
ਇਹ ਹਜ਼ਾਰ ਘੰਟੇ ਤੇ ਹਜ਼ਾਰ ਗਿਆਰਾਂ ਸੌ ਘੰਟਾ ਹੋਊਗਾ।
ਹਜ਼ਾਰ ਗਿਆਰਾਂ ਸੌ ਘੰਟਾ ਚੱਲਿਆ ਹੋਇਆ।
ਹਾਂਜੀ, ਇਹਦੇ ਇਹਦੇ ਵੀ ਘੋੜਾ, ਬੈਂਪਰ, ਕਨੋਪੀ, ਛਤਰੀ, ਇਹਦੇ ਵੀ ਸਮਾਨ ਸਾਰਾ ਉੱਦਾਂ ਹੀ।
ਟਾਇਰ ਵੀ ਹਾਂ, ਰਿਮਾਂ ਰੁਮਾਂ ਦਾ ਟਰੈਕਟਰ ਚੰਗਾ ਇਹ ਵੀ ਪਿਆ ਹਨਾ।
ਹਾਂਜੀ, ਇਹ ਵੀ ਫਸਟ ਓਨਰ ਹੀ ਆ ਜੀ।
ਅੱਛਾ, ਇਹ ਵੀ ਫਸਟ ਓਨਰ ਹੈ।
ਹਾਂਜੀ ਹਾਂਜੀ, ਇਹ ਚਾਰ ਲੱਖ ਰੁਪਏ ਦਾ ਬਾਈ,
ਇਹ ਇਹਦੀ ਕੀ ਡਿਮਾਂਡ ਆ ਬਾਈ? ਇਹਦੇ ਉੱਪਰ ਲੋਨ ਕਿੰਨੇ ਦਾ ਹੋ ਜੂ?
ਤਿੰਨ ਲੱਖ ਦੇ ਲਗਭਗ ਜੀ।
ਤਿੰਨ ਲੱਖ ਦਾ ਲੋਨ ਹੋ ਜੂ, ਚਾਰ ਲੱਖ ਦਾ ਆਪਾਂ ਟਰੈਕਟਰ ਦੇ ਦਾਂਗੇ, ਯਾਨੀ ਕਿ
ਹਾਂਜੀ, ਤਿੰਨ ਤੋਂ ਤਿੰਨ ਤੋਂ ਵੱਧ ਹੀ ਹੋ ਜੂ, ਤਿੰਨ ਤਾਂ ਆਪਾਂ ਘੱਟ ਤੋਂ ਘੱਟ ਕਹਿੰਦੇ, ਤਿੰਨ ਤੋਂ ਵੱਧ ਹੀ ਹੋ ਜੂਗਾ ਲੋਨ ਤਾਂ।
ਅਸੀਂ ਤਿੰਨ ਤੋਂ ਵੱਧ ਦਾ ਹੋ ਜੂ। ਚੱਲ ਤਿੰਨ ਮੰਨ ਲਈਏ ਵੀ ਰੁਪਈਆ, ਕੇਰਾ ਬੰਦਾ ਲੱਖ ਲਿਆਵੇ, ਲੱਖ ਦੇ ਵਿੱਚ ਨਾਲੇ ਤਾਂ ਉਹ ਤੇਲ ਭਰਾ ਕੇ ਲੈ ਜੂ ਟੈਂਕੀ, ਨਾਲੇ ਮਾਨਤਾਨ ਹੋ ਜੂ, ਨਾਲੇ ਇਕੱਤੀ ਸੌ ਸੋਟ ਕਰਾ ਕੇ ਲੈ ਜੂ ਹਨਾ।
ਹਾਂ, ਤਿੰਨ ਤਾਂ ਹਾਂ ਵੀ ਫਿਰ ਅਗਲਾ ਆ ਗਿਆ ਇਹ ਨਹੀਂ ਕਹਿੰਦਾ। ਹਾਂ ਹਾਂ, ਬਸ ਬਸ ਨਾਲੇ ਇਕੱਤੀ ਸੌ ਇਕੱਤੀ ਸੌ ਸੂਟ ਵੀ ਕਰਨੀ ਆ, ਉਹ ਵੀ ਕਰਾ ਕੇ ਲਈ ਜੂ। ਹਾਂ,
ਹਾਂ, ਤੇ ਜਿਹੜਾ ਆਹ ਖੜਾ ਵੀ ਇਧਰਲੇ ਪਾਸੇ ਅੱਠ ਸੌ ਪਚਵੰਜਾ,
ਇਹ ਦੋ ਹਜ਼ਾਰ ਉੱਨੀ ਮਾਡਲ ਹੈ।
ਅੱਛਾ ਉੱਨੀ ਮਾਡਲ ਹੈ, ਚਾਰੇ ਟਾਇਰ ਇਹਦੇ ਵੀ ਨਵੇਂ ਵਰਗੇ ਨੇ।
ਹਾਂਜੀ, ਨਹੀਂ ਪਿਛਲੇ ਨਵੇਂ ਮੂਹਰਲੇ ਨਾਲ ਦੀ ਨੇ, ਮੂਹਰਲੇ ਨਾਲ ਦੇ ਆ।
ਅੱਛਾ, ਇਹ ਮੂਹਰਲੇ ਨਾਲ ਦੇ ਨੇ। ਤੁਹਾਨੂੰ ਚੱਲਿਆ ਫਿਰ ਕਿੰਨਾ ਕੋਈ? ਟਾਇਰ ਤਾਂ ਪੂਰੇ ਵਰਗੇ ਪਏ ਨੇ।
ਇਹ ਭਾਈ ਯਾਦ ਨਹੀਂ ਹੈਗਾ ਇੰਨਾ, ਸੁੱਚ ਲਾ ਕੇ ਦੇਖਣਾ ਪੈਣਾ।
ਦੇਖੀ ਕਿੰਨਾ ਕੁ ਚੱਲਿਆ ਹੋਇਆ। ਰਿਵਰਸ ਡਬਲ ਪੰਪ ਹੈ, ਰਿਵਰਸ ਪੀਟੀਓ ਹੈ, ਸੰਗਰੂਰ ਨੰਬਰ।
ਸਤਾਰਾਂ ਕੁ ਸੌ ਘੰਟਾ। ਹਾਂਜੀ, ਇਹ ਵੀ ਸੰਗਰੂਰ ਨੰਬਰ ਹੀ ਆ। ਹਾਂ ਬਈ,
ਕੰਡੀਸ਼ਨ ਦਾ ਵੀ ਚੰਗਾ ਟਰੈਕਟਰ ਬਈ ਹਨਾ।
ਹਾਂ ਪਿਛਲੇ ਪਾਸੋਂ ਇਹ ਵੀ ਨਾਲ ਦੀ ਸੀ, ਆਪਾਂ ਨਵੇਂ ਪਾਤੇ, ਮੂਹਰਲੇ ਨਾਲ ਦੀ ਪਏ ਨੇ ਉਹਦੇ।
ਅੱਛਾ, ਇਹਦੀ ਕੀ ਡਿਮਾਂਡ ਆ ਬਈ?
ਹੂੰ, ਇਹ ਪੰਜ ਚਾਲੀ ਦਾ ਦੇ ਦਾਂਗੇ ਬਾਈ।
ਪੰਜ ਲੱਖ ਤੇ ਚਾਲੀ ਹਜ਼ਾਰ ਦਾ।
ਹਾਂ,
ਛੱਡੇਗਾ ਵੀ ਇੰਨੇ ਦਾ ਕਿ ਜ਼ਮਾਨਤਾਂ ਨੂੰ ਹੋਊ?
ਨਾ ਛੱਡਣ ਵਾਲੀ ਆ ਬਾਈ ਹੁਣ ਤਾਂ ਬਸ ਰੇਟ ਹੀ ਹੋਏ ਜਾ ਵੀ ਹੁਣ ਕੰਮ ਕਾਰ ਦਾ ਟਾਈਮ ਆ, ਬੰਦਾ ਦੂਰੋਂ ਛੱਡ ਕੰਮ ਛੱਡ ਕੇ ਆਉਂਦਾ ਹਨਾ, ਜੇ ਵੱਧ ਮੰਗਾਂਗੇ ਆਉਣਾ ਨਹੀਂ ਕਿਸੇ ਨੇ।
ਹਾਂ ਹਾਂ, ਇਹ ਤਾਂ ਗੱਲ ਹੈਗੀ ਆ, ਕਿਉਂਕਿ ਜਾਇਜ਼ ਰੇਟ ਰੱਖਣ 'ਚ ਹੀ ਫਾਇਦਾ ਹਨਾ।
ਜੇ ਜਾਇਜ਼ ਮੰਗਾਂਗੇ ਤਾਂ ਅੱਜ ਦਾ ਫਿਰ ਹਾਂ ਫਿਰ ਆ ਜੂਗਾ ਅਗਲਾ।
ਤੇ ਜਿਹੜਾ ਆਹ ਖੜਾ ਵੀ ਅਰਜਨ ਇਧਰਲੇ ਪਾਸੇ, ਅਰਜਨ
ਇਹ ਸੈਂਟਰ ਗੇਅਰ ਦੋ ਹਜ਼ਾਰ ਬਾਈ ਮਾਡਲ ਬਾਈ।
ਸੈਂਟਰ ਗੇਅਰ ਦੋ ਹਜ਼ਾਰ ਬਾਈ ਮਾਡਲ,
ਹੂੰ, ਸਪੈਸ਼ਲ ਐਡੀਸ਼ਨ।
ਸਪੈਸ਼ਲ ਐਡੀਸ਼ਨ।
ਹੂੰ
ਹੂੰ ਅੱਗੇ ਆਏ ਦੀ ਸੱਜਣਾ ਨੂੰ ਵੀ ਪਤਾ ਨਹੀਂ ਨਿਊ ਹਾਲੈਂਡ 'ਚ ਆਉਂਦਾ ਸਪੈਸ਼ਲ ਐਡੀਸ਼ਨ, ਇਹਦੇ ਵਿੱਚ ਵੀ ਆਉਂਦਾ ਹੈ ਨਾ।
ਹਾਂ, ਨਹੀਂ ਨਹੀਂ ਇਹ ਚ ਵੀ ਆਉਂਦਾ ਹੈਗਾ। ਹਾਂ, ਇਹ ਵੀ ਫਸਟ ਓਨਰ ਹੈ, ਸੰਗਰੂਰ ਨੰਬਰ।
ਅੱਛਾ, ਫਸਟ ਓਨਰ, ਸੰਗਰੂਰ ਨੰਬਰ।
ਹਾਂ ਬਈ, ਇਹ ਤਾਂ ਸੱਤ ਅੱਠ ਸੌ ਘੰਟਾ, ਨੱਬੇ ਪੈਸੇ ਟਾਇਰ ਪਏ ਇਹਦੇ ਨਾਲ ਨਾਲ ਦੇ।
ਕਿੰਨਾ ਕੁ ਚੱਲਿਆ ਹੋਣਾ ਬਈ ਇਹ? ਥੋੜੀ ਚੱਲਿਆ ਹੋਊ, ਟਾਇਰ ਚਾਰੇ ਨਾਲ ਦੇ ਹੋਣਗੇ ਹਨਾ।
ਹੂੰ, ਨੱਬੇ ਪੈਸੇ ਜਮੀ ਜਮੀ ਰੇ ਨਾਲ ਵੀਰੇ।
ਕੰਡੀਸ਼ਨ ਤਾਂ ਓਰੀਜਨਲ ਹੀ ਆ ਬਈ ਇਹ,
ਜੇ ਕੋਈ ਆ ਕੇ ਪੇਂਟ ਕਰੇ ਆਪਾਂ ਤੇਲ ਦਾ ਤੇਲ ਦਾ ਕਿਰਾਇਆ ਦੇਵਾਂਗੇ ਅਗਲੇ ਨੂੰ, ਤੇਲ ਦੇ ਪੈਸੇ ਦੇਵਾਂਗੇ ਜੇ ਕੋਈ ਪੇਂਟ ਹੋਇਆ ਕਦੇ ਆ ਕੇ।
ਜੇ ਸਾਂਭੇ ਹੀ ਵਾਲਾ ਹੋਇਆ ਤਾਂ ਸਕੋਰ ਉਵੇਂ ਪੈਂਦੀ ਸੀ ਹਨਾ। ਅੱਛਾ, ਤੇ ਇਹਦੇ ਪਰ ਲੋਨ ਕਿੰਨੇ ਕੁ ਦਾ ਹੋ ਜੂ?
ਹੂੰ, ਇਹ ਤੇ ਹੋ ਜੂ ਵੀਰੇ ਪੰਜ ਲੱਖ ਦੇ ਲਗਭਗ।
ਪੰਜ ਲੱਖ ਦਾ ਤਾਂ ਲੋਨ ਹੋ ਜੂ।
ਹਾਂ, ਪੰਜ ਤੋਂ ਪਲੱਸ ਹੀ ਹੋਈ, ਪਰ ਪੰਜ ਕਹਿੰਦੇ ਆਪਾਂ।
ਓਕੇ, ਤੇ ਆਪਾਂ ਦਵਾਂਗੇ ਕਿੰਨੇ ਦਾ ਟਰੈਕਟਰ?
ਹੂੰ, ਛੇ ਲੱਖ ਰੁਪਏ।
ਛੇ ਲੱਖ ਦਾ।
ਹਾਂ,
ਯਾਰ ਰੁਪਈਏ ਥੋੜੀ ਪੈਣਗੇ ਇਹਦੇ ਵਿੱਚ ਵੀ ਹਨਾ।
ਹੋਰ ਜੀ।
ਟਰੈਕਟਰ ਘੈਂਟ ਆ ਸਾਹ, ਜੇ ਸਾਂਭਿਆ ਹੋਇਆ ਬਹੁਤ ਹੈ ਹਨਾ, ਜਮੀ ਨਵਾਂ ਪਿਆ।
ਹਾਂ ਜੀ, ਲੋਕਲ ਨੰਬਰ ਆ ਫਿਰ। ਹੂੰ,
ਤੇ ਜਿਹੜਾ ਆਹ ਖੜਾ ਵੀ ਫਾਰਮ ਟਰੈਕ ਸੱਠ,
ਇਹ ਦੋ ਹਜ਼ਾਰ ਗਿਆਰਾਂ ਮਾਡਲ ਆ ਵੀਰੇ।
ਇਹ ਹੈਗਾ ਦੋ ਹਜ਼ਾਰ ਗਿਆਰਾਂ ਮਾਡਲ।
ਹਾਂ, ਇਹਦੇ ਵੀ ਸਾਰੇ ਮੁਰਾਟ ਮਰੂਟ ਸਾਰੇ ਦਿਖਾ ਦੇ ਜੀ ਇਹਨੂੰ, ਸਾਰੇ ਦਿਖਾ ਦੇ।
ਬਾਈ ਪਿੱਛੋਂ ਸਾਰਾ ਚੈੱਕ ਕਰਵਾ ਕੇ ਲਿਆਓ ਇਧਰੋਂ, ਆਹ ਰੈਮ ਰੂਮ ਸਾਰੇ ਚੈੱਕ ਦਿਖਾ ਦਿਓ ਕਰਾਂ ਇਧਰੋਂ।
ਟਾਇਰ ਇਹਦੇ ਵੀ ਪਿਛਲੇ ਪੰਦਰਾਂ ਵਾਲੇ ਪਾਸੇ, ਮੂਰਲੇ ਵੀ ਸੱਤ ਪੰਜਾਹ ਵਾਲੇ ਨੇ।
ਅੱਛਾ, ਪਿਛਲੇ ਟਾਇਰ ਪੰਦਰਾਂ ਦੇ ਨੇ, ਮੂਹਰੇ ਸੱਤ ਪੰਜਾਹ ਦੇ ਨੇ।
ਹਾਂਜੀ, ਟੈਂਕੀ ਬੰਪਰ ਆ, ਸਤਰੀ ਦੂਜੀ ਆ।
ਕੰਡੀਸ਼ਨ ਤਾਂ ਇਹ ਵੀ ਓਰੀਜਨਲ, ਟੈਂਕੀ ਬੰਪਰ ਹੈ। ਮਾਡਲ ਦੱਸਿਆ ਗਿਆਰਾਂ, ਪੰਜਾਬ ਨੰਬਰ।
ਗਿਆਰਾਂ ਜੀ। ਹਾਂ, ਪੰਜਾਬ ਨੰਬਰ।
ਇਹਦਾ ਇਹਦਾ ਕੀ ਮੰਗਦੇ ਆ ਬਈ ਆਪਾਂ?
ਬਸ ਇਹ ਤਿੰਨ ਲੱਖ ਪੈਂਹਠ ਹਜ਼ਾਰ ਦਾ ਦੇ ਦਾਂਗੇ ਬਾਈ, ਯਾਰ ਮੰਗਣ ਤਾਂ ਆਪਾਂ ਦੇਣਾਗਾ ਬਸ।
ਤਿੰਨ ਲੱਖ ਪੈਂਹਠ ਹਜ਼ਾਰ ਦਾ। ਓਕੇ, ਤੇ ਲੈ ਮਿੱਤਰੋ ਤਿੰਨ ਲੱਖ ਪੈਂਹਠ ਹਜ਼ਾਰ ਦਾ ਤੁਹਾਨੂੰ ਫਾਰਮ ਟਰੈਕ ਮਿਲ ਜਾਣਾ ਸੱਠ। ਤੇ ਜਿਹੜਾ ਆਹ ਖੜਾ ਵੀ ਇਧਰਲੇ ਪਾਸੇ,
ਇਹ ਸੋਨਾਲੀਕਾ ਚਾਲੀ ਆ, ਦੋ ਹਜ਼ਾਰ ਚੌਦਾਂ ਮਾਡਲ ਵੱਡੀ।
ਅੱਛਾ
ਇਹ ਵੀ ਫਸਟ ਓਨਰ ਹੀ ਆ, ਵੀ ਸੰਗਰੂਰ ਨੰਬਰ ਆ।
ਹੂੰ
ਚਾਰੇ ਟਾਇਰ ਨਵੇਂ ਨੇ ਇਹਦੇ ਵੀ।
ਠੀਕ ਆ,
ਚਲਾਈ ਚਲੂ ਦਾ ਵੀ ਜਮਾ ਨਵਾਂ ਟਰੈਕਟਰ ਆ, ਕਲੱਚ ਸਿੰਗਲ ਆ ਇਹ।
ਓਕੇ, ਸਿੰਗਲ ਕਲਚ ਹੈ ਹਨਾ।
ਹਾਂ, ਅੱਜ ਕੱਲ੍ਹ ਪਹਾੜੇ ਕਿਰਾਏ ਨੂੰ ਇਹਨਾਂ ਦੀ ਜ਼ਿਆਦਾ ਲੋੜ ਪੈਂਦੀ।
ਕਿਰਾਏ ਵਾਲੇ ਭੱਠੇ ਵਾਲੇ ਜ਼ਿਆਦਾ ਇਹ ਟਰੈਕਟਰ ਮੰਗਦੇ ਆ, ਬਾਕੀ ਊਂ ਵੀ ਖਰਚਾ ਘੱਟ ਹੀ ਇਹਨਾਂ ਦਾ।
ਹਾਂ, ਇਹੀ ਲੈਂਦੇ ਹੈਗੇ। ਹੂੰ, ਪਿਆ ਵੀ ਬਹੁਤ ਨਵਾਂ ਹੈਗਾ, ਚੌਦਾਂ ਮਾਡਲ।
ਹੂੰ ਚੌਦਾਂ ਮਾਡਲ। ਇਹਦਾ ਨੰਬਰ ਪੰਜਾਬ ਹੀ ਸੰਗਰੂਰ ਦਾ ਨੰਬਰ।
ਸੰਗਰੂਰ ਵੀਰੇ। ਹੂੰ,
ਬਈ ਇਹਦੇ ਉੱਪਰ ਲੋਨ ਕਿੰਨੇ ਕੁ ਦਾ ਹੋ ਜੂ ਜੀ? ਇਹਦੇ ਉੱਪਰ ਗੱਲ ਕਰੀਏ ਆਪਾਂ
ਇਹ ਤੇ ਆਈਡੀਆ ਦੋ ਕੁ ਲੱਖ ਦੇ ਲਵੇ ਲਾਉਣੇ ਹੋਊਗਾ।
ਦੋ ਕੁ ਲੱਖ ਦੇ ਲਵੇ ਲਾਉਣੇ।
ਹਾਂ, ਦੋ ਤੋਂ ਘੱਟ ਸਕਦਾ ਹੈਗਾ।
ਇਹ ਆਪਾਂ ਦਵਾਂਗੇ ਕਿੰਨੇ ਕੁ ਦਾ?
ਇਹ ਦੋ ਪਝੱਤਰ ਦਾ।
ਦੋ ਲੱਖ ਪਝੱਤਰ ਹਜ਼ਾਰ ਰੁਪਈਆ।
ਹੂੰ,
ਫਿਰ ਤਾਂ ਚੁੱਪ ਕਰਕੇ ਯਾਰ ਸੱਠ ਪੈਂਹਠ ਹਜ਼ਾਰ ਚੱਕ ਲਿਓ ਹਨਾ, ਇਹਦੇ ਨਾਲ ਸਰਜੂ ਵਧੀਆ।
ਬਸ। ਹਾਂ, ਸਰਜੂ ਸਰਜੂਗਾ।
ਵਿੱਚ ਇਕੱਤੀ ਸੌ ਰੁਪਈਆ ਇੱਧਰੋਂ ਦੇ ਦਾਂਗੇ ਨਾਲ ਲਾ ਕੇ ਕਰ ਤੱਕ ਤੁਹਾਡੇ
ਹਾਂ ਹਾਂ, ਡੈਕ ਡੁੱਕ ਲਵਾਉਣ ਜੋਗਰੇ ਆਪਾਂ ਮੋੜ ਦਾਂਗੇ।
ਬਸ। ਹਾਂ, ਇੰਨੇ ਕੁ ਚ ਡੈਕ ਲੱਗ ਜੂ ਹਨਾ, ਕਿਉਂਕਿ ਡ- ਭੱਠੇ ਵਾਲੇ ਵੱਡਾ ਸਿਸਟਮ ਤਾਂ ਲਾਉਂਦੇ ਨਹੀਂ ਬਾਈ, ਉਹ ਤਾਂ ਸਪੀਕਰਾਂ ਤੇ ਸਾਰ ਲੈਂਦੇ ਆ, ਬੈਕ ਬੁੱਕ ਲਾਉਣ ਦੇ ਵਿੱਚ ਕੋਈ ਦਿੱਕਤ ਨਹੀਂ ਆਉਂਦੀ।
ਹਾਂ ਹਾਂ ਹਾਂ, ਨਾ ਮੁਰਾੜ ਮਰੂੜ ਇਹਦੇ ਵੀ ਸਾਰੇ ਜੈਨੂਅਨ ਨੇ, ਕੋਈ ਐ ਨਹੀਂ ਬਣਿਆ ਬਣਿਆ ਨਹੀਂ, ਸਾਰੇ ਚੌਦਾਂ ਮਾਡਲ।
ਅੱਛਾ, ਨਹੀਂ ਉਦਾਂ ਹੀ ਕੰਡੀਸ਼ਨ ਦਾ ਟਰੈਕਟਰ ਚੰਗਾ ਹੈ ਹਨਾ।
ਹਾਂਜੀ, ਮੁਰਾੜ ਮਰੂੜ ਸਾਰੇ ਰੀਜਨਲ ਨੇ, ਟਾਇਰ ਵੀ ਨਵੇਂ ਹੋ ਗਏ ਨਾ।
ਹੂੰ ਟਾਇਰ ਵੀ ਚਾਰੇ ਨਵੇਂ ਨੇ, ਖਰਚਾ ਨਹੀਂ ਨਾ ਕੋਈ ਗੱਲ ਤੇ ਇਹ ਆ।
ਹੂੰ, ਹਾਂ,
ਤੇ ਜਿਹੜਾ ਆਹ ਖੜਾ ਵੀ ਡੀ ਸੱਠ,
ਇਹ ਦੋ ਹਜ਼ਾਰ ਚੌਦਾਂ ਮਾਡਲ ਬਈ।
ਇਹਦੇ ਟਾਇਰ ਵੱਡੇ ਨੇ ਕਿ ਨਾਲ ਦੀ ਨੇ?
ਨਾ ਹੈਗੇ ਤਾਂ ਸੋਲਾਂ ਨੇ, ਉਹ ਪਏ ਜਮਾ ਨਵੇਂ ਕਰਕੇ ਐ ਲਾ ਦੋ ਵੱਡੇ ਨੇ। ਇੱਕ ਉਹ ਸੀਆਟ ਪਾਤੇ ਨਾ ਵੱਡੀ ਗੁੱਡੀ ਵਾਲੇ, ਮੂਰਲੇ ਵੀ ਵੱਡੇ ਨੇ ਇਹਦੇ।
ਹਾਂ, ਓਕੇ ਓਕੇ, ਠੀਕ ਆ। ਮੂਹਰੇ ਤਾਂ ਵੱਡੇ ਟਾਇਰ ਪਾਈ ਹੋਏ ਆ।
ਹਾਂ, ਪਲੇਟਫਾਰਮ।
ਹੂੰ ਪਲੇਟਫਾਰਮ ਇਹਨੂੰ ਅਲੱਗ ਤੋਂ ਲੱਗਿਆ ਹੋਇਆ ਬਈ ਹੈ।
ਹਾਂ, ਸਾਤਰੀ ਵੀ।
ਹੂੰ ਕੰਡੀਸ਼ਨ ਦਾ ਵੀ ਟਰੈਕਟਰ ਘੈਂਟ ਹੈ।
ਇਹ ਵੀ ਫਾਸਟ ਓਨਰ ਹੀ ਆ ਵੀਰੇ।
ਅੱਛਾ, ਫਸਟ ਓਨਰ ਹੈ।
ਚੌਦਾਂ ਮਾਡਲ।
ਤੇ ਇਹ ਇਹਦਾ ਮਾਨਸਾ ਦਾ ਨੰਬਰ ਹੈ?
ਨਹੀਂ ਵੀਰੇ, ਸੰਗਰੂਰ। ਇਹ ਤਾਂ ਪਲੇਟਫਾਰਮ ਉੱਥੋਂ ਲੱਗਿਆ ਵਾ।
ਅੱਛਾ, ਪਲੇਟਫਾਰਮ ਲੱਗਾ। ਮੈਂ ਵੀ ਕਿਹਾ, ਮੈਂ ਕਿਹਾ ਯਾਰ ਆਹ ਤਾਂ ਮੈਂ ਪਹਿਲੀ ਵਾਰ ਦੇਖੀ।
ਨਹੀਂ, ਇਹ ਪਲੇਟਫਾਰਮ ਉੱਥੋਂ ਦਾ ਲੱਗਿਆ ਹੋਇਆ।
ਹੂੰ, ਪੀਬੀ ਇਕੱਤੀ ਵਾਲਿਆਂ ਦੇ ਲੱਗੀ ਹੋਈ ਆ।
ਨੰਬਰ ਪੀਵੀ ਤੇਰਾਂ ਹੀ ਆ।
ਸੰਗਰੂਰ ਦਾ ਨੰਬਰ।
ਹਾਂ, ਬੇਟ ਬੂਟ ਸਾਰੇ ਉਦਾਂ ਹੀ ਜਿੱਦਾਂ ਨਾਲ ਆਉਂਦੇ ਸਾਰੇ ਲੱਗੇ ਹੋਏ ਨੇ।
ਓਕੇ, ਇਹ ਇਹਦੇ ਉੱਪਰ ਲੋਨ ਕਿੰਨੇ ਕੁ ਦਾ ਹੋ ਜੂ ਰਾਮ ਵੀਰੇ?
ਇਹ ਤੇ ਸਾਢੇ ਤਿੰਨ ਲੱਖ ਦਾ ਲੋਨ ਹੋ ਜੀ।
ਸਾਢੇ ਤਿੰਨ ਲੱਖ ਦਾ।
ਹਾਂ।
ਇਹਦਾ ਆਪਾਂ ਕੀ ਮੰਗਦੇ ਆ?
ਇਹ ਚਾਰ ਪੈਂਤੀ ਦਾ ਦੇਣਾ।
ਚਾਰ ਲੱਖ ਤੇ ਪੈਂਤੀ ਹਜ਼ਾਰ ਦਾ। ਓਕੇ, ਤੇ ਜਿਹੜਾ ਉਧਰਲੇ ਪਾਸੇ ਕਿਹੜਾ ਬਵੰਜਾ ਦਸ?
ਇਹ ਦੋ ਹਜ਼ਾਰ ਇੱਕੀ ਮਾਡਲ।
ਆਹ ਵਾਲਾ?
ਹਾਂ।
ਇੱਕੀ ਮਾਡਲ, ਕੰਡੀਸ਼ਨ ਬਾਹਲੀ ਨਵੀਂ ਹੈ ਹਨਾ?
ਸਾਰੇ ਜਿਵੇਂ ਸਰਵਿਸ ਹੋਈ ਨਾ, ਉਹ ਵੀ ਉੱਪਰ ਲਿਖੀ ਹੁੰਦੀ ਆ ਵੀ ਕਿੰਨੇ ਤੋਂ ਆਈ ਨਹੀਂ ਹੈਗਾ, ਕੱਲ ਨੂੰ ਕੋਈ ਮੀਟਰ ਪੈਕ ਕਹਿ ਦੂ, ਐ ਕਹਿ ਦੂ।
ਬਾਈ ਸੌ ਵੀਹ ਘੰਟਿਆਂ ਦੀ ਹੋਈ ਹੈ।
ਹਾਂ, ਸਰਵਿਸ ਹੋਈ ਹੋਈ ਆ।
ਓਕੇ, ਬਵੰਜਾ ਦਸ ਇੱਕੀ ਮਾਡਲ।
ਹਾਂ।
ਨੰਬਰ ਪੰਜਾਬ?
ਪੰਜਾਬ ਪੰਜਾਬ।
ਓਕੇ, ਮੈਂ ਕਹਣਾ ਅੱਜ ਸਾਰੇ ਪੰਜਾਬ ਨੰਬਰ ਨੇ ਆਪਣੇ?
ਸਾਰੇ ਪੰਜਾਬ ਦੇ, ਬਸ ਕੱਲੂ ਨਾਟਕ ਨਾ ਇੱਕ, ਉਹ ਵੀ ਪੰਜਾਬ ਚ ਨਵਾਂ।
ਉਹ ਪੰਜਾਬ 'ਚ ਨਾ ਹੋਇਆ ਹੋਇਆ।
ਬਾਕੀ ਸਾਰੇ ਹਾਂ।
ਉਹਨੇ ਪੰਜਾਬ 'ਚ ਐਂਟਰੀ ਮਾਰਤੀ। ਹੈਂ? ਤੇ ਕਿੰਨਾ ਕੁ ਚੱਲ ਗਿਆ ਹੋ ਬਈ ਇਹ?
ਇਹ ਵੀ ਤੇਈ ਚੌਵੀ ਸੌ ਘੰਟਾ ਹੋਊਗਾ ਵੀਰੇ।
ਤੇਈ ਚੌਵੀ ਸੌ ਘੰਟਾ ਹੈ।
ਹੂੰ।
ਹਿੱਸਾ ਉਸਾ ਸਾਰਾ ਉਹ ਨਵਾਂ ਪਿਆ ਨਾ।
ਨਹੀਂ, ਅਗਲਾ ਕਹਿੰਦਾ ਮੀਟਰ ਬੈਕ, ਉਹ ਸਰਵਿਸ ਵਾਲਾ ਫਿਲਟਰ ਨਵਾਂ ਲਾਂਦਾ, ਆਪਾਂ ਉਹ ਵੀ ਨਹੀਂ ਚੇਂਜ ਕਰਿਆ, ਉੱਥੇ ਉਵੇਂ ਹੀ ਲਿਖਿਆ ਪਿਆ ਏਜੰਸੀ ਵਾਲਾ ਦਾ।
ਨਹੀਂ। ਸਹੀ ਗੱਲ ਆ।
ਨਾਲ ਦੀ ਅੱਸੀ ਪੈਸੇ ਟਾਇਰ।
ਇਹਦੇ ਉੱਪਰ ਕਿੰਨੇ ਕੁ ਦਾ ਲੋਨ ਹੋ ਜੂ ਬਾਈ?
ਇਹ ਤੇ ਪੌਣੇ ਕਿਸੇ ਦਾ, ਸਾਢੇ ਪੰਜ ਪੌਣੇ ਛੇ ਦਾ ਇਹ ਤੇ ਵੀ ਹੋ ਜੀ।
ਸਾਢੇ ਪੰਜ ਪੌਣੇ ਛੇ ਦਾ। ਦਵਾਂਗੇ ਕਿੰਨੇ ਕੁ ਦਾ ਆਪਾਂ ਇਹ?
ਇਹ ਪਝੱਤਰ ਦਾ ਦੇ ਦਾਂਗੇ, ਛੇ ਲੱਖ ਪਝੱਤਰ ਹਜ਼ਾਰ।
ਛੇ ਲੱਖ ਪਝੱਤਰ ਹਜ਼ਾਰ।
ਹੂੰ।
ਓਕੇ, ਤੇ ਲੈ ਮਿੱਤਰੋ, ਅੱਜ ਕੋਰਾ ਪਿੰਡ farwahi, ਜ਼ਿਲ੍ਹਾ ਬਰਨਾਲਾ ਪੈ ਜਾਂਦਾ ਨਾ ਬਾਈ?
ਹਾਂ।
ਬਸ ਹੋਰ ਤਾਂ ਨੀ ਕੋਈ ਟਰੈਕਟਰ ਦਿਖਾਉਣਾ ਆਪਣੇ ਇਹਨਾਂ ਤੋਂ ਇਲਾਵਾ?
ਬਸ ਇਹੀ, ਪਰ ਉਹ ਲੈ ਕੇ ਗਏ ਹੁਣ ਦੋਸਤ ਮਿੱਤਰ, ਸੋਲਾਂ ਮਾਡਲ ਸੋਨਾ ਇੱਕ ਹੋਰ ਹੈਗਾ, ਇੱਕ ਇੱਕੀ ਮਾਡਲ ਹੈਗਾ।
ਉਹ ਮੈਸੀ ਕਿਵੇਂ ਖੜਾ ਪਰੇ?
ਉਹ ਬਸ ਘਰੇ ਰੱਖਿਆ ਵਾ।
ਅਸੋ ਘਰੀ ਰੱਖਿਆ ਹੋਇਆ। ਉਹ ਵੀ ਖਾਸੇ ਮੰਗਦੇ ਹੁੰਦੇ ਨੇ। ਮੈਂ ਹਾਂ।
ਹਾਂ ਹਾਂ, ਉਹਦੀ ਤਾਂ ਖਾਸੀ ਡਿਮਾਂਡ ਆ ਗਈ। ਉਹ ਫਿਰ ਘਰੇ ਸ਼ੀਰੀ ਪੜ ਲੈ ਜਾਂਦਾ, ਖੇਤ ਖੂਤ ਕੰਮ ਸਾਰੀ ਜਾਂਦਾ, ਛੋਟਾ ਟਰੈਕਟਰ ਲਿਬੜਦੇ ਨਹੀਂ ਬਾਕੀ ਸਾਰੇ ਟਰੈਕਟਰ।
ਬਿਲਕੁਲ ਬਿਲਕੁਲ ਹਨਾ। ਤੇ ਲੈ ਮਿੱਤਰੋ, ਆਜੋ ਕਰਾਂ ਫਟਾਫਟ, ਪਿੰਡ farwahi ਪੈ ਜਾਂਦਾ, ਜ਼ਿਲ੍ਹਾ ਬਰਨਾਲਾ ਤੇ ਨਾਂ ਬਾਈ ਦਾ ਰਾਮ ਹੈ। ਗੁਲਾਬ ਸਿੱਧੂ ਦੀ ਮੋਟਰ ਦੇ ਬਿਲਕੁਲ ਨੇੜੇ ਬਾਈ ਦਾ ਘਰ ਪੈ ਜਾਂਦਾ ਹੈ। ਤੇ ਜੇ ਤੁਹਾਡੇ ਲਈ ਕੋਈ ਪੁਰਾਣਾ ਟਰੈਕਟਰ ਹੈ, ਛੋਟਾ ਟਰੈਕਟਰ ਹੈ, ਤੁਸੀਂ ਸੋਚਦੇ ਹੋ ਵੀ ਬਦਲ ਕੇ ਵੱਡਾ ਟਰੈਕਟਰ ਲੈਣਾ ਹੈ, ਤਾਂ ਵੀ ਤਾਂ ਇੱਥੇ ਹੱਲ ਹੋ ਜੂ।
ਜੇ ਕੋਈ ਲੋਕਲ ਬੰਦੇ ਨੇ ਕਿਰਾਏ ਵਾਸਤੇ ਵੀ ਚਾਹੀਦਾ ਤਾਂ ਕਿਰਾਏ ਤੇ ਵੀ ਦੇ ਦਾਂਗੇ।
ਅੱਛਾ, ਕਿਰਾਏ ਤੇ ਜੀ। ਉਹ ਆਪਣਾ ਕਿੰਨਾ ਕੁ ਐਸਟੀਮੇਟ ਹੁੰਦਾ ਵਾਟ ਦਾ?
ਬਸ ਕੋਈ ਵੀਹ ਕਿਲੋਮੀਟਰ ਦੇ ਵਿੱਚ ਜਾਣ ਪਛਾਣ ਵਾਲੇ ਬੰਦੇ ਜਾਂ ਨਹੀਂ ਜਾਣਾ ਦੂਰ ਨਹੀਂ, ਵੀਹ ਕਿਲੋਮੀਟਰ ਦੇ ਵਿੱਚ ਕੋਈ ਨਹੀਂ ਲੈਣਾ ਹੋਵੇ।
ਵੀਹ- ਵੀਹ ਓਕੇ।
ਹਾਂ ਜੀ, ਉਹ ਦੇ
ਤੇ ਲੈ ਤੁਹਾਡਾ ਇਹ ਵੀ ਸਰਜੂ। ਕਈ ਵਾਰ ਸੱਜਣ ਸੋਚ ਲੈਂਦੇ ਵੀ ਯਾਰ ਪੰਦਰਾਂ ਦਿਨ ਤਾਂ ਸਾਲ ਚ ਖੇਤੀ ਆ, ਵੀ ਇੰਨੇ ਪੈਸੇ ਲਾ ਕੇ ਅੱਠ ਨੌ ਲੱਖ ਰੁਪਇਆ ਕਾਹਨੂੰ ਹਨਾ,
ਖੇਤੀ ਆ, ਹਾਂ। ਜਿਹੜਾ ਚਾਹੀਦਾ ਟੂ ਸਪੀਡ ਥ੍ਰੀ ਜਿਹੜਾ ਵੀ ਚਾਹੀਦਾ ਉਹ ਦੇ
ਜਿਹੜਾ ਵੀ ਚਾਹੀਦਾ, ਚਾਹੇ ਫੋਰ ਵੀਲ ਡਰਾਈਵ ਚਾਹੀਦਾ ਹੋਵੇ।
ਫੋਰ ਵੀਲ ਮੌਕੇ ਤੇ ਨਹੀਂ, ਨਹੀਂ ਪਤਾ ਸ਼ਾਮ ਤੱਕ ਆ ਜੀ,
ਸ਼ਾਮ ਤੱਕ ਆ ਜੀ। ਹਾਂ, ਤੇ ਲੈ ਜਿਹੜੇ ਵੀ ਟਰੈਕਟਰ ਦੀ ਲੋੜ ਆ ਨਾ ਤੁਹਾਨੂੰ, ਚਾਹੇ ਕਿਰਾਏ ਵਾਸਤੇ ਚਾਹੇ ਉੱਦਾਂ ਤੁਸੀਂ ਖਰੀਦਣਾ, ਤਾਂ ਨੰਬਰ ਬਾਈ ਦਾ ਆਪਾਂ ਸਕਰੀਨ ਤੇ ਚਲਾ ਵੀ ਦਿੱਤਾ, ਇੱਕ ਵਾਰੀ ਰਿਪੀਟ ਵੀ ਕਰ ਦਿੰਦੇ ਆ ਬਾਈ।
ਹਾਂਜੀ, ਅਠਾਨਵੇਂ ਇੱਕ ਬਿਆਲੀ ਚੁਰਾਸੀ ਤਿੰਨ ਛੱਤੀ।
ਹਾਂ, ਆਜੋ ਮਿੱਤਰੋ ਫਟਾਫਟ।
ਅਠਾਨਵੇਂ ਇੱਕ ਬਵੰਜਾ ਜ਼ੀਰੋ ਤਿਰਾਸੀ ਅਠਾਸੀ।
ਠੀਕ ਹੈ ਜੀ, ਪਿੰਡ farwahi, ਜ਼ਿਲ੍ਹਾ ਬਰਨਾਲਾ, ਨਾਮ ਬਾਈ ਦਾ ਰਾਮ ਆ, ਕਰੋ ਸੰਪਰਕ।